ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਠੱਠੀਆਂ ਖੁਰਦ ਤੁਸੀਂ ਵਿਜ਼ਿਟ ਕਰਨੀ ਆ। ਹਰੀਕੇ ਪੱਤਣ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਠੱਠੀਆਂ ਖੁਰਦ ਦੀ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ ਤੇ ਰੱਤਾਗੁੱਦਾ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਰਵੀ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ, ਚਾਹੇ ਗੱਭਣ ਹੋਣ ਦੋਸਤੋ, ਚਾਹੇ ਪਸ਼ੂ ਸੂਏ ਸਵਾਏ ਆ, ਉਹ ਤੁਹਾਨੂੰ ਰੂਟੀਨ ਦੇ ਵਿੱਚ ਵੇਖਣ ਦੇ ਵਿੱਚ ਨਜ਼ਰ ਆਉਂਦੇ ਰਹਿੰਦੇ ਆ ਇਸ ਘਰੋਂ। ਤੇ ਅੱਜ ਤਕਰੀਬਨ 3 ਵਹਿੜਾਂ ਆਪਾਂ ਦਿਖਾਉਣੀਆਂ ਨੇ, ਤਿੰਨੇ ਵਹਿੜਾਂ ਗੱਭਣ ਆ। ਬਾਕੀ ਦਿਨ ਪੁੱਛ ਲਾਂਗੇ ਕਿੰਨਾ ਕਿੰਨਾ ਸਮਾਂ ਬਾਕੀ ਆ ਸੂਣ ਦੇ ਵਿੱਚ ਤੇ ਕੀ ਰੇਟ ਭਾਅ ਪੜਤਾ ਰਹੂਗਾ ਅੱਜ ਇਹਨਾਂ ਪਸ਼ੂਆਂ ਦਾ। ਸੋ ਪੂਰੀ ਵੀਡੀਓ ਐਂਡ ਤੱਕ ਦੋਸਤੋ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ 24 ਜਨਵਰੀ ਆ, ਤਰੀਕ ਤੁਸੀਂ ਨੋਟ ਕਰ ਸਕਦੇ ਜੇ। ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਸੋ ਪਸ਼ੂ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਜਿਹੜਾ ਕਿਸੇ ਵੀਰ ਨੂੰ ਜਚੂਗਾ, ਟਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਜੇਕਰ ਗੱਭਣ ਪਸ਼ੂ ਕੋਈ ਲੈਂਦਾ ਵੀਰ, ਜੇਕਰ ਕੋਈ ਸੋਇਆ ਸਵਾਇਆ ਪਸ਼ੂ ਲੈਂਦਾ ਤੇ ਦੋ ਡੰਗ ਚੋ ਕੇ ਤਸੱਲੀ ਜ਼ਰੂਰ ਯਕੀਨਨ ਬਣਾਇਆ ਕਰੋ, ਫਿਰ ਪਸ਼ੂ ਦੋਸਤੋ ਆਪਣਾ ਖਰੀਦਿਆ ਕਰੋ।
ਬਹਿ ਜਾ ਇੱਥੇ, ਬਹਿ ਜਾਓ ਇੱਥੇ, ਨਹੀਂ ਮਾਰ।
ਆਨਲਾਈਨ ਵੀ ਵੀਰ ਬਹੁਤ ਸੌਦਾ ਕਰਦੇ ਆ। ਜਿਹੜਾ ਕੋਈ ਵੀਰ ਦੂਰ ਦਰਾਡੇ ਬੈਠਾ ਹੈ ਤੇ ਉਹ ਤੁਸੀਂ ਵੀਡੀਓ ਕਾਲ ਤੇ ਵੀ ਤਪਾ ਕੇ ਜਿਹੜੀ ਆਪਣੀ ਚੌਂ ਥਣਾਂ ਦੀ ਤਸੱਲੀ ਪਸ਼ੂ ਦੀ ਕਰਵਾ ਸਕਦੇ ਜੀ। ਆਓ ਲੈਂਦੇ ਆ ਜਾਣਕਾਰੀ ਓਨਰ ਤੋਂ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਕਾਇਮ?
ਹਾਂਜੀ, ਵਧੀਆ ਵਧੀਆ, ਕਿਰਪਾ ਜੀ।
ਅੱਛਾ ਵੀਰ ਰਵੀ, ਪਸ਼ੂ ਕਿਵੇਂ ਹੋਈ ਜਾਂਦੇ ਸੇਲ?
ਹਾਂਜੀ ਭਾਜੀ, ਕਿਰਪਾ ਮਹਾਰਾਜ ਦੀ।
ਚੱਲ ਸ਼ੁਕਰ ਆ। ਤੇ ਅੱਜ ਤਕਰੀਬਨ 3 ਵਹਿੜਾਂ ਆ ਗਈਆਂ ਆਪਣੇ ਕੋਲ,
ਹਾਂਜੀ ਭਾਜੀ, ਵੈੜਾਂ ਤੇ ਵਾਧੀ ਭਾਜੀ, ਕੱਲ ਸੇਲ ਹੋ ਗਈਆਂ ਤਿੰਨ ਕੁ ਵੈੜਾਂ।
ਸੇਲ ਹੋ ਗਈਆਂ।
ਹਾਂਜੀ ਹਾਂਜੀ, 6 ਹੀ ਭਾਜੀ ਤੇ ਵੈੜਾਂ ਫਿਰ 3 ਸੇਲ ਹੋ ਗਈਆਂ ਵਿੱਚੋਂ।
ਮੈਨੂੰ ਦੱਸਣ ਦਾ ਵੀ ਤੁਸੀਂ 6 ਵਹਿੜਾਂ ਵਿਕਾਊ ਆ। ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਫਿਲਹਾਲ 3 ਵਹਿੜਾਂ ਨੇ, ਤਿੰਨੇ ਸੋਨੇ ਵਰਗੀਆਂ ਨੇ ਕਰਮਾਂ ਵਾਲੀਆਂ। ਬਾਕੀ ਸੋਨੇ ਵਰਗੇ ਪਸ਼ੂ ਦੀ ਤਸੱਲੀ ਮੈਂ ਵਾਰ-ਵਾਰ ਕਹਿ ਦਿੰਦਾ ਹੁੰਦਾ ਵੀ ਆਪਦੀ ਜ਼ਰੂਰ ਯਕੀਨਨ ਬਣਾਇਆ ਕਰੋ, ਘਰ ਆਣ ਕੇ ਆਪਦੀ ਤਸੱਲੀ ਕਰਿਆ ਕਰੋ। ਤੇ ਰਵੀ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ ਹਿੱਸੇ ਵੈੜ ਤੋਂ।
ਹਾਂਜੀ ਭਾਜੀ। ਭਾਜੀ ਇਹ ਪਹਿਲਣ ਵੈੜ ਆ, ਚਾਰ ਦੰਦ ਆ ਮੂੰਹ।
ਹਾਂਜੀ, ਓਕੇ।
ਹਾਂਜੀ, ਤੇ ਭਾਜੀ ਇਹਦੇ 1-2 ਤਰੀਕ ਨੂੰ ਦਿਨ ਪੂਰੇ, ਘਰ ਵਾਲੇ ਬੰਦਿਆਂ ਦਾ ਆਪਾਂ ਲਈ ਆ।
ਅੱਛਾ ਜੀ, ਘਰੋਂ ਹੀ ਖਰੀਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ 2-4 ਤਰੀਕ ਨੂੰ ਕਿਹੜੀ ਨੂੰ?
ਐਸੇ ਭਾਜੀ 2-4 ਤਰੀਕ ਜਿਹੜੀ ਆਉਣ ਵਾਲੀ ਫਰਵਰੀ।
ਫਰਵਰੀ ਨੂੰ।
ਹਾਂਜੀ ਹਾਂਜੀ, ਕਾਪੀ ਤੇ ਲਿਖੇ ਹੋਏ ਦਿਨ ਉਹਨਾਂ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਕਰਮਾਂ ਵਾਲੀ ਖੁੱਲਣ ਖਾਲਣ ਪੂਰਾ ਡਈ ਹੈ ਨਾ।
ਹਾਂਜੀ ਭਾਜੀ, ਖੁੱਲਣ ਪੂਰਾ ਦੇਈ ਆ।
ਠੀਕ ਹੈ ਜੀ। ਤੇ ਸੂਆ ਦੂਜਾ ਓਰੀਜਨਲ ਹੀ ਆ,
ਹਾਂਜੀ ਹਾਂਜੀ। ਨਹੀਂ ਭਾਜੀ, ਉਹ ਤੇ ਪਹਿਲਾਂ ਆਂਦੇ ਆ।
ਪਹਿਲਣ ਹੀ ਆ, ਚੌਕੀ ਆ?
ਹਾਂਜੀ ਹਾਂਜੀ, ਚਾਰ ਦੰਦ ਆ ਮੂੰਹ।
ਨਹੀਂ, ਫਿਰ ਤਾਂ ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਾ ਸੂਆ, ਫਸਟ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤੇ ਪ੍ਰਿੰਟ ਵੇਖੋ ਬਹੁਤ ਸੋਹਣਾ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਥਣ ਭਾਂਡਾ ਤੁਸੀਂ ਆ ਵੇਖ ਕੇ ਨਾਰਮਲੀ ਜੱਜਮੈਂਟ ਕਰ ਲਓ। ਆਹ ਦੇਖੋ ਜੀ। ਸੋ 2-4 ਫਰਵਰੀ ਨੂੰ ਦਿਨ ਪੂਰੇ ਆ। ਬਾਕੀ ਅੱਜ ਦੋਸਤੋ 24 ਤਰੀਕ ਆ, ਕੋਈ 5-6 ਕੋਈ 8-7 ਕੁ ਦਿਨ ਹਜੇ ਵਿੱਚ ਵਿਚਾਲੇ ਪਏ ਆ।
ਮਾਰ ਖੋਲ
ਬਾਕੀ ਕਰਮਾਂ ਵਾਲੀ ਜਿੰਨੀ ਤਿਆਰੀ ਕਰ ਜੂਗੀ ਉਨੀ ਵਾਧੇ ਬੰਦੀ ਵਾਲੀ ਗੱਲ ਆ ਦੋਸਤੋ, ਜਿੰਨਾ ਲੇਵਾ ਆਰਡਰ ਹੋਰ ਖੋਲ ਲੂਗੀ।
ਚੱਲ ਚੱਲ
ਬਾਕੀ ਨਿੱਗਰ ਰਾਜੀ, ਵਜਨ ਲੋਡ ਪੂਰਾ। ਹਾਈਟ ਵੀਰ ਕੋਈ ਮੀਡੀਅਮ ਹਾਈਟ ਤੱਕ ਕੇ ਤੁਸੀਂ ਸੌਦਾ ਕਰ ਸਕਦੇ ਜੇ। ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਪੂਰੀਆਂ ਨੇ, ਬਾਕੀ ਆ ਤੁਸੀਂ ਵੇਖ ਹੀ ਲੈਣਾ।
ਲੈ।
ਆਹ ਕਰੋ ਚੈੱਕ,
ਡੱਕ ਉਹ ਅੰਦਰ ਭੱਜਾ।
ਆਹ ਫੇਸ ਕੁਆਲਿਟੀ ਜੇ। ਲਓ ਜੀ, ਠੀਕ ਆ ਜੀ। ਅੱਛਾ ਵੀਰ ਰਵੀ, ਕਿਵੇਂ ਤਿੱਪਣ ਵਧੀਆ?
ਭਾਜੀ ਪੂਰੀ ਓਕੇ, ਸ਼ਹਿਦ ਆਉਂਦਿਆ ਇਹਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬੋਲਾ ਨਹੀਂ ਭੰਨਿਆ ਹੈ?
ਨਹੀਂ ਭਾਜੀ, ਨਹੀਂ ਹੈ ਜੀ।
ਠੀਕ ਆ। ਤੇ ਕੀ ਡਿਮਾਂਡ ਕਰਦੇ ਆ?
ਭਾਜੀ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤੇ 70 70 ਕਰੀ ਜਾਂਦੇ ਬਾਹਰ।
ਆਪਾਂ ਬਾਹਰ ਨਹੀਂ, ਆਪਾਂ ਆਪ ਦਾ ਦੱਸੀਏ।
ਭਾਜੀ ਮੁੱਲ 62,000, 60,000 ਚ 1 ਰੁਪਿਆ, 1000 ਰੁਪਿਆ ਛੱਡਾਂਗੇ, 1000 ਰੁਪਿਆ।
ਆ 1000।
ਹਾਂਜੀ।
ਠੀਕ ਹੈ ਜੀ, 60,000 ਚ ਦੋਸਤੋ 1000 ਛੋੜ ਛੱਪਾ। ਠੀਕ ਆ। ਤੇ ਬਾਕੀ ਵੈੜ ਤੁਸੀਂ ਦੇਖ ਲਈ ਆ, ਸਫਾਈ ਸਫੂਈ ਪੂਰੀ ਆ ਕਰਮਾਂ ਵਾਲੀ, ਲੇਵਾ ਲੂਆ ਸੋਹਣਾ ਖੋਲੂਗੀ। ਬਾਕੀ ਢਿੱਲ ਢੁੱਲ ਹਜੇ ਦਰਸਾ ਰਹੀ ਹੈ ਵੀ ਬਣਾਊਗੀ ਕਾਫੀ ਹਜੇ ਆ।
ਇਹ ਦੰਦ ਵਿਖਾਣੇ ਵਿਖਾਉਣੇ ਤੇ
ਜ਼ਰੂਰ ਜੀ, ਹਾਂ ਮੂੰਹ ਦੰਦੇ ਵੀ ਆਪਾਂ ਚੈੱਕ ਕਰਵਾ ਦਿੰਨੇ ਆ। ਸੋ ਚਾਰ ਦੰਦ ਵੀਰ ਨੇ ਕਿਹਾ ਸੀਗਾ, ਬਾਕੀ ਇੱਕ ਵਾਰੀ ਮੂੰਹ ਫੜਾ ਲੈਂਦੀ ਆ ਦੋਸਤੋ ਤੇ ਤੁਹਾਨੂੰ ਇੱਕ ਵਾਰੀ ਥੋੜੀ ਜਿਹੀ ਤਸੱਲੀ ਜ਼ਰੂਰ ਕਰਵਾਵਾਂਗੇ। ਆ ਲਓ,
ਆ ਜਾ ਆ ਜਾ, ਉਹ ਦੰਦ ਫੜਾ ਲਿਆ ਸੀ। ਆਵੇ ਭਾਜੀ।
ਲੈ ਵੀ ਆ ਦੋਂਦੀ ਚੌਗੀ। ਠੀਕ ਆ, ਕੰਨੀ ਵਾਲੇ ਦੰਦ
ਭਾਈ ਇਹ ਤੇ ਆਵੇ ਕਿਥੇ, ਇਹ ਤਾਂ ਆ ਮਾੜੇ ਮੋਟੇ।
ਆ, ਦੁੱਧ ਦੰਦ ਆ ਕੰਨੀ ਵਾਲੇ।
ਹਾਂਜੀ, ਦੁੱਧ ਦੰਦ
ਲੈ ਵੀ, ਲਓ ਵੀ ਦੋਸਤੋ, ਠੀਕ ਹੈ ਜੀ, ਠੀਕ ਆ। ਸੋ ਛੇਕ ਦੇ ਤੇ ਕੰਨੀ ਵਾਲੇ ਦੰਦ ਦੋਸਤੋ ਦੁੱਧ ਦੰਦ ਆ, ਬਾਕੀ ਚਾਰ ਦੰਦ 27 ਆ, ਚੌਗੀ ਵੱਛੀ ਆ ਤੇ 60,000 ਦੇ ਵਿੱਚੋਂ 1000 ਮਾਨਤਾਨ ਵੀਰ ਨੇ ਕਹਿਤਾ। ਬਾਕੀ ਦੋਸਤੋ ਆਓ ਆਪਦੀ ਨਰਕ ਪਰਖ ਕਰੋ, ਆਪਦੇ ਹਿਸਾਬ ਨਾਲ ਵੀ ਕੋਈ ਮੁੱਲ ਲਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਪਰ ਇੱਥੇ ਆਣ ਕੇ ਇੱਕ ਵਾਰੀ ਵੱਛੀ ਜ਼ਰੂਰ ਦੇਖਿਓ। ਠੀਕ ਆ। ਤੇ ਅਗਲੀ ਵੈੜ ਵੀਰ ਰਵੀ ਆ ਗਈ ਆਪਣੇ ਕੋਲ, ਐਰ ਸ਼ਹਿਰ ਆ ਗਈ ਆ।
ਭਾਜੀ ਯਾਰ ਸ਼ਹਿਰ। ਹਾਂਜੀ ਭਾਜੀ, ਇਹ ਤਾਂ ਲੱਭਦੀਆਂ ਨਹੀਂ ਭਾਜੀ, ਬਹੁਤ ਘੱਟ ਲੱਭਦੀਆਂ ਇਹ।
ਠੀਕ ਆ ਜੀ, ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਕੰਨ ਕੁੰਨ ਵੇਖੋ ਕਿਹੜੀ ਕੁਆਲਿਟੀ ਵਾਲਿਆਂ ਨੂੰ ਲੱਗਾ।
ਤੇ ਵੈੜ ਬਿਲਕੁਲ ਜੀ ਬਿਲਕੁਲ। ਬਾਕੀ ਸਰੀਰਕ ਢਾਂਚਾ ਬਹੁਤ ਖੁੱਲਾ ਹੁੰਦਾ, ਪੇਟ ਪੂਟ ਬਹੁਤ ਭਾਰਾ, ਵਜਨ ਵਜਨ ਪੂਰਾ ਹੁੰਦਾ ਵੈੜ ਦਾ।
ਹਾਂਜੀ ਹਾਂਜੀ ਭਾਜੀ, ਹਾਂਜੀ।
ਐਰ ਸ਼ਹਿਰ ਸੂਆ ਕਿੰਨਵਾਂ ਅੱਗੇ ਸੁਣ ਜਾ ਰਹੀ ਹੈ?
ਭਾਜੀ ਘਰ ਵਾਲੇ ਤਾਂ ਦੂਜਾ ਹੀ ਆਂਦੇ, ਤੀਜਾ ਹੋਊਗੀ ਵੱਡੀ ਗੱਲ।
ਦੂਜਾ ਨਹੀਂ ਤੇ ਤੀਜਾ ਮੰਨ ਸਕਦਾ ਕੋਈ ਵੀਰ।
ਹਾਂ ਭਾਜੀ, ਇਹ ਚ ਕਾਹਦਾ, ਅਗਲੇ ਨੇ ਆਪਦੀ ਸਮਝ ਲੈਣੀ ਹੈ ਜੀ।
ਲਓ ਜੀ, ਬਸ ਜੀ। ਲਓ ਦੋਸਤੋ, ਦੂਜਾ ਨਹੀਂ ਤਾਂ ਕੋਈ ਤੀਜਾ ਸੂਆ ਮੰਨ ਸਕਦਾ। ਬਾਕੀ ਫੇਸ ਕੁਆਲਿਟੀ ਵੇਖੋ, ਛੋਟੇ ਜਿਹੇ ਕੰਨ ਨੇ, ਬੂਥੀ ਬਾਥੀ ਤੁਸੀਂ ਆ ਵੇਖ ਲਈ। ਯਾਰ ਸ਼ਹਿਰ ਦੇ ਵਿੱਚ ਦੋਸਤੋ ਬਰੀਡ ਇਹ ਵੀਰ ਦੇ ਕੋਲੇ ਬਕਾਊ ਆ। ਤੇ ਦਿਨ ਇਹ ਅਜੇ ਕਿੰਨੇ ਕੁ ਲੈ ਜੂ?
ਭਾਜੀ ਇਹ ਵੀ ਹਫਤਾ ਖੰਡ ਲੈ ਹੀ ਜਾਊਗੀ।
ਲੈ ਜੂ ਹਫਤਾ ਕੁ ਅਜੇ।
ਹਾਂਜੀ ਹਾਂਜੀ। ਮਤਲਬ ਬਾਨੀ ਸਟਾਰਟ ਹੋ ਗਈ ਏ।
ਠੀਕ ਹੈ ਜੀ। ਆ ਲਓ ਜੀ, ਖੋਲ ਦਈਏ। ਠੀਕ ਹੈ ਜੀ। ਸੋ ਕਰਮਾਂ ਵਾਲੀ ਦੋਸਤੋ, ਥਣ ਚੱਡਾ ਇੱਕ ਵਾਰੀ ਜ਼ਰੂਰ ਮਾੜਾ ਜਿਹਾ ਧਿਆਨ ਮਾਰਿਆ ਜੇ, ਬਹੁਤ ਸੋਹਣਾ ਵਿਖਾਲਾ ਆ।
ਠੰਡੀ ਠੁੰਡੀ ਬਹੁਤ ਆ ਭਾਜੀ ਇਹ। ਵੱਛੀਆਂ ਆਈਆਂ ਰਾਤ ਹੀ ਆਪਣੇ ਕੋਲੋਂ, ਜੀਜੂ ਨਹੀਂ ਅਜੇ ਧਰਿਆ ਵੱਛੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਰਵੀ ਵੀਰ, ਦੁੱਧ ਕਿੰਨਾ ਕੁ ਭਰਨਾ ਚਾਹੀਦਾ ਵੈੜ ਨੂੰ ਥਣ ਚੱਡਾ ਵੇਖਦੇ ਹੋਏ?
ਭਾਜੀ 22 ਕਿਲੋ ਕਿਹਾ ਸੀਗਾ ਉਹਨਾਂ ਨੇ, ਆਪਾਂ 20 ਕਹਿੰਦੇ ਆ, ਆਪਾਂ 20 ਦੀ ਗਾਰੰਟੀ ਦੇਵਾਂਗੇ, 22 ਦੀ ਵੀ ਨਹੀਂ ਦੇਣੀ।
20 ਪਲੱਸ। ਠੀਕ ਹੈ ਜੀ। ਆ 20 ਲੀਟਰ ਵੀ ਚਵਾ ਦੇ ਕਰਮ ਵਾਲੀ, ਜਿੱਡਾ ਥਣ ਭਾਂਡਾ ਲੱਗਾ ਆ।
ਭਾਜੀ ਬਹੁਤ ਆ 20 ਲੀਟਰ ਬਹੁਤ ਜ਼ਿਆਦਾ ਵਾ।
ਲਓ ਜੀ। ਸੋ ਬਾਕੀ ਦੋਸਤੋ ਚਾਰ ਥਾਣਾ, ਕਿਸੇ ਤਰ੍ਹਾਂ ਦੀ ਕੋਈ ਫੋਟ ਛਾਂ, ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਲੱਗਾ ਨਜ਼ਰ ਆਊਗਾ ਥਾਣਾ ਦੇ ਨਾਲ। ਆ ਲਓ ਜੀ,
ਥਣ ਥੁਣ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ।
ਆ ਕਰੋ ਚੈੱਕ।
ਹਾਂਜੀ
ਠੀਕ ਆ ਜੀ। ਸੋ ਵਿਰਲ ਵੁਰਲ ਵੀ ਚੰਗੀ ਆ, ਸਪੈਸ਼ਲ ਵਿਰਲ ਆ, ਮੁੱਠੀ ਥਾਣਾ, ਹੱਥੀ ਚਵਾਈ ਵਾਲਾ ਥਾਣਾ, ਤੇ ਵੈਸੇ ਵਜਨ ਲੋਡ ਵੀ ਪੂਰਾ, ਕੱਦ ਕੁੱਦ ਵੀ ਚੰਗਾ। ਜਿੱਦਾਂ ਆਪਾਂ ਨਾਰਮਲ ਇੱਕ HF ਵੈੜ ਦੀ ਹਾਈਟ ਦੇਖਦੇ ਆ, ਕੱਦ ਕੁੱਦ ਉਸ ਲੈਵਲ ਦਾ ਹੈਗਾ। ਠੀਕ ਆ, ਆ ਕਰੋ ਚੈੱਕ ਜੀ। ਬਾਕੀ ਠੰਡੀ ਧੀਰੀ ਪੂਰੀ ਆ, ਸਲੱਗ ਸਲੂਗ ਬਹੁਤ ਜ਼ਿਆਦੀ ਆ। ਠੀਕ ਹੈ। ਅੱਛਾ ਵੀਰ ਰਵੀ, ਲੈਣ ਦੇਣ ਕੀ ਰਹੂਗਾ ਇਹਦਾ?
ਭਾਜੀ ਇਹਦਾ 72,000 70,000 ਦੇ ਦਾਂਗੇ।
ਹਾਂ, 70 ਦੀ, ਉਹਦੇ 'ਚ ਕੋਈ ਛੋਟ ਕਰ ਦਿਓ ਜੀ, ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਮਾਨਤਾਨ ਜ਼ਰੂਰ ਕਰਿਓ।
ਹਾਂਜੀ ਕਰ ਦਾਂਗੇ ਮਾਨਤਾਨ ਭਾਜੀ।
ਸੋ ਵੱਡੀ ਵੈੜ ਆ ਦੋਸਤੋ, ਕੋਈ 18 20 20 ਲੀਟਰ ਤੱਕ ਮਿਲਕਿੰਗ ਜਿਹੜੀ ਇਹਨੂੰ ਕਰਾਉਣੀ ਚਾਹੀਦੀ ਆ। ਬਾਕੀ ਅੱਗੇ ਚੰਗੀ ਸੇਵਾ ਮੈਟਰ ਕਰੂਗੀ, ਜਿਹੜਾ ਕੋਈ ਵੀਰ ਖਰੀਦਦਾਰ ਅੱਗੇ ਲੈ ਕੇ ਜਾਊਗਾ, 70 ਚੋਂ ਮਾਨਤਾਨ ਹੋ ਜਾਊਗਾ ਜਿਹੜਾ ਵੀ ਵੀਰ ਕੋਈ ਘਰੇ ਆਉਂਦਾ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਜੀ
ਹਾਂਜੀ ਭਾਜੀ ਇਹਦੇ ਬਰੀਡ ਫੁੱਲ ਆ ਭਾਜੀ ਇਹਦੇ।
HF।
ਹਾਂਜੀ ਹਾਂਜੀ ਫੁੱਲ ਆ।
ਠੀਕ ਹੈ ਜੀ। ਇਹ ਵੀ ਦੂਜਾ ਹੀ ਹੈ,
ਨਹੀਂ ਭਾਜੀ ਇਹ ਤੀਜਾ ਹੀ ਆ, ਆਪਾਂ ਤੀਜਾ ਕਹਿ ਕੇ ਹੀ ਦੇਣੀ ਹੈ।
ਤੀਜਾ ਕਹਿ ਕੇ
ਹਾਂਜੀ ਹਾਂਜੀ ਭਾਵੇਂ ਕੋਈ ਦੂਜਾ ਕਹੀ ਜਾਵੇ ਪਰ ਆਪਾਂ ਤੀਜਾ ਹੀ ਕਹਿਣਾ।
ਆ ਫਿਰ ਜਿਵੇਂ ਓਰੀਜਨਲ ਹੋ ਸਕਦਾ, ਤੀਜਾ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਭਾਈ ਦਿਨ 15 ਲੈਂਦੀ ਏ, 10 ਵੀ ਖੜ ਸਕਦੀ, 15 ਵੀ ਖੜ ਸਕਦੀ, ਲਾਏ ਪੈ ਗਈ ਆ ਹੁਣ,
ਬਿਲਕੁਲ ਜੀ। ਲਓ ਵੀ ਦਿਨ 15। ਹਾਂ, ਬਾਕੀ ਦੋਸਤੋ ਬਣਦੀਆਂ ਬਹੁਤ ਜਲਦੀ ਹੁੰਦੀਆਂ ਨੇ, ਇਸ ਕਰਕੇ ਕੋਈ 10 ਕੁ ਦਿਨਾਂ ਦਾ ਆਈਡੀਆ ਵੀਰ ਮੰਨ ਲਈ ਵੀ 10 ਦਿਨਾਂ ਦੇ ਵਿੱਚ ਪੂਰਾ ਲਾਹ ਆਊਗੀ।
ਸੁੱਕੀ ਗੂੰਦ ਆਉਂਦੀ ਨੇ।
ਤੇ ਗੂੰਦ ਆਉਂਦੀ ਆ, ਤਿੱਪਣ ਬਿਲਕੁਲ ਗੂੰਦ ਆਉਂਦੀ ਆ, ਤੇ ਮੋਟਾ ਥਾਣਾ ਬਿਲਕੁਲ, ਤੇ ਮੁੱਠੀ ਥਾਣਾ, ਕੱਦ ਕੁੱਦ ਚੰਗਾ ਚੋਖਾ, ਵੱਡੇ ਕੱਦ ਦੇ ਵਿੱਚ ਆ।
ਖੋਲ
ਜਿਵੇਂ ਆਪਾਂ ਨਾਰਮਲ ਇੱਕ HF ਵਹਿੜਾਂ ਵੱਛੀਆਂ ਵਹਿੜਾਂ ਦੇਖਦੇ ਆ, ਓਡਾ ਜਿਹੜਾ ਕੱਦ ਕਾਠ ਆ, ਤੇ ਥਾਣ ਪ੍ਰੋਪਰ ਚਾਰੇ ਆ, ਚਾਰੇ ਤਿੱਪਣ ਦੇ ਵਿੱਚ ਇੱਕ ਨੰਬਰ ਆ। ਪਰ ਵੀ ਫਿਰ ਵੀ ਕੋਈ ਵੀਰ ਆਪਦੀ ਤਸੱਲੀ ਆਪਦੀ ਕਰਕੇ ਲੈ ਕੇ ਜਾਵੇ, ਵੀਡੀਓ ਕਾਲ ਤੇ ਕਰਾ ਲੇ, ਕੋਈ ਦੂਰ ਨੇੜਿਓਂ ਆਉਣਾ ਜਾਣਾ ਚਾਹੁੰਦਾ। ਤੇ ਆਹ ਫੇਸ ਕੁਆਲਿਟੀ ਇੱਕ ਵਾਰ ਦਿਖਾ ਦਈਏ ਜੀ, ਆਹ ਦਿਖਾ ਦਿਓ। ਠੀਕ ਹੈ ਜੀ, ਥੋੜਾ ਜਿਹਾ ਤੋਰ ਲਈਏ ਵੀਰ।
ਲੈ ਲੈ ਲੈ।
ਲਓ ਵੀ ਦੋਸਤੋ, ਪਸ਼ੂ ਤਿੰਨੇ ਸਾਫ ਸੁਥਰੇ ਆ। ਜਿਹੜੇ ਵੀ ਕਿਸਾਨ ਵੀਰ ਨੂੰ, ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਉਹੀ ਤੁਸੀਂ ਪਸ਼ੂ ਖਰੀਦ ਲਿਓ। ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਆ। ਜਿਹੋ ਜਿਹਾ ਮਾਲ ਆ ਦੋਸਤੋ, ਉਹੋ ਜਿਹਾ ਰੇਟ ਮੰਗਿਆ ਜਾਂਦਾ, ਉਹੋ ਜਿਹੀ ਡਿਮਾਂਡ ਕੀਤੀ ਜਾਂਦੀ ਆ। ਬਾਕੀ ਪਸ਼ੂ ਵੀ ਚੰਗੇ ਖਾਸ ਸਪੈਸ਼ਲ ਹੀ ਆਉਂਦੇ ਆ। ਪਿਛਲੀਆਂ ਵੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਚੰਗੇ ਨਗ ਜਿਹੜੇ ਆ ਇਸ ਘਰੋਂ ਦਿਖਾਏ ਸੀਗੇ। ਰਵੀ ਵੀਰ, ਕੀ ਕਰਦੇ ਆ ਮੁੱਲ ਇਹਦਾ?
ਭਾਜੀ 62,000 ਰੁਪਏ ਇਹਦਾ ਜੀ। ਇਹ 58,000 ਦੀ ਦੇ ਦਾਂਗੇ।
62। ਲੈਣ ਦੇਣ ਜਿਹੜਾ ਕਹਿੰਦੇ ਆਪਾਂ 58 ਹੈ?
ਹਾਂਜੀ।
ਹਾਂ ਨਾ ਜਿਹੜੀ?
ਹਾਂਜੀ।
ਠੀਕ ਹੈ ਜੀ। 58,000 ਦੋਸਤੋ ਲੈਣ ਦੇਣ ਰਹੂਗਾ। 62,000 ਡਿਮਾਂਡ, 58,000 ਮੁੱਲ ਜਿਹੜਾ ਵੀ ਹਾਂ ਨਾ ਜਿਹੜਾ।
ਭਾਜੀ ਵੱਛੀ ਦੇ ਵੱਧ ਦੀ ਜਦੋਂ ਤਿਆਰ ਹੋ ਗਈ, ਤੁਹਾਨੂੰ ਵੀ ਪਤਾ ਵਾ ਕੱਦ ਕਾਠ ਆ ਵੱਛੀ ਦਾ, ਦੋਮ ਵਾਲੀ ਵੱਛੀ ਆ।
ਸਹੀ ਹੈ। ਬਸ ਉਹੀ ਵੀ ਜਿਹੜੀ 8-7 ਦਿਨ ਹਜੇ 10 ਦਿਨ ਸਮਾਂ ਲੈਂਦੀ ਆ।
ਹਾਂਜੀ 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 ਹਾਂਜੀ, ਮਤਲਬ ਵਿਕਰੀ ਚ ਆਉਣ ਵਾਲੀ ਆ ਬਸ ਹੁਣ 5-7 ਦਿਨਾਂ ਜੀ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਇਹ ਅੱਜ ਰਵੀ ਬਾਈ ਤਿੰਨ ਪਸ਼ੂ ਸੀ ਆਪਣੇ ਕੋਲ, ਤੇ ਕਰੀਏ ਸਾਂਝੇ ਨੰਬਰ ਆਪਣੇ ਸੱਜਣਾਂ ਨਾਲ।
ਹਾਂਜੀ ਹਾਂਜੀ ਭਾਜੀ, ਹਾਂਜੀ। 8247 52150।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਗੱਲਬਾਤ ਕਰਨੀ ਹੈ?
ਬਸ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਾਕੀ ਪਸ਼ੂ ਅੱਜ ਤੁਹਾਨੂੰ ਦਿਖਾਤੇ ਆ। ਪਿੰਡ ਠੱਠੀਆਂ ਖੁਰਦ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਹਰੀਕੇ ਪੱਤਣ, ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਕੋਈ ਕਿਲੋਮੀਟਰ ਹਟਵਾਂ ਲਹਿੰਦੇ ਪਾਸੇ ਵੱਲ ਪਿੰਡ ਹੈਗਾ ਠੱਠੀਆਂ ਖੁਰਦ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।